ਅਗਲੀ ਗੱਲਬਾਤ ਦੋਸਤੋ ਫੈਡਰਲ ਵਰਕਰਾਂ ਬਾਰੇ। ਫੈਡਰਲ ਵਰਕਰ ਹਜੇ ਵੀ ਜਿਹੜੇ ਸਰਕਾਰ ਦੇ ਨਿਯਮ ਆ, ਉਹਨਾਂ ਨੂੰ ਫੋਲੋ ਨਹੀਂ ਕਰ ਰਹੇ। ਸਰਕਾਰ ਦੇ ਨਿਯਮ ਕੀ ਹੈ ਜਾਂ ਸਰਕਾਰ ਕੀ ਕਹਿੰਦੀ ਹੈ? ਉਹ ਇਹ ਕਹਿੰਦੀ ਹੈ EMPLOYEES ਨੂੰ ਕਿ ਉਹ ਘੱਟੋ ਘੱਟ 3 ਦਿਨ ਪੰਜਾਂ ਦੇ ਵਿੱਚੋਂ ਦਫ਼ਤਰ ਦੇ ਵਿੱਚ ਆ ਕੇ ਕੰਮ ਕਰਨ। ਕੋਵਿਡ ਦੇ ਵਿੱਚ ਸਰਕਾਰਾਂ ਨੇ ਘਰੋਂ ਕੰਮ ਕਰਨ ਦੀ ਆਗਿਆ ਦੇ ਦਿੱਤੀ ਸੀ ਵੀ ਨਾ ਆਓ ਦਫ਼ਤਰ ਦੇ ਵਿੱਚ, ਘਰੋਂ ਕੰਮ ਕਰੋ। ਫਿਰ ਕੋਵਿਡ ਲੰਘੇ ਨੂੰ ਵੀ ਚਿਰ ਹੋ ਗਿਆ, ਫੈਸਲੇ ਵੀ ਬਦਲੇ ਸਰਕਾਰਾਂ ਨੇ, ਨਿਯਮ ਵੀ ਬਣਾਏ, ਪਰ ਲੋਕ ਨਹੀਂ ਮੰਨ ਰਹੇ। ਉਹਨਾਂ ਨੇ ਕਿਹਾ 2 ਦਿਨ ਘਰੋਂ ਕਰ ਲਓ, 3 ਦਿਨ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਕੰਮ ਕਰੋ। ਜਿਹੜੇ ਹਾਇਰ ਲੈਵਲ ਦੇ ਉੱਤੇ ਜਿਹੜੇ EMPLOYEES ਨੇ, ਜਿਹੜੇ ਐਗਜ਼ੀਕਿਊਟਿਵਸ ਨੇ, ਉਹਨਾਂ ਨੂੰ 4 ਦਿਨ ਹਫ਼ਤੇ ਦੇ ਵਿੱਚ ਦਫ਼ਤਰ ਦੇ ਵਿੱਚ ਆਉਣਾ ਪੈਂਦਾ। ਜਿਹੜਾ DND ਹੈ, ਡਿਪਾਰਟਮੈਂਟ ਆਫ ਨੈਸ਼ਨਲ ਡਿਫੈਂਸ ਆ, ਉਹਨਾਂ ਨੇ ਕਿ ਜਿਹੜਾ 60% ਇਹਨਾਂ ਦਾ ਸਟਾਫ ਆ, ਉਹ ਰੂਲ ਫੋਲੋ ਕਰ ਰਿਹਾ ਸੀ ਆ ਜਨਵਰੀ ਦੇ ਵਿੱਚ, ਤੇ ਉਹ ਤੋਂ ਪਹਿਲਾਂ ਦਸੰਬਰ ਦੇ ਵਿੱਚ ਸਿਰਫ 31%। ਮਤਲਬ ਸਰਕਾਰ ਨੇ ਕਹਿ ਦਿੱਤਾ ਆ, ਪਰ ਡਿਪਾਰਟਮੈਂਟ ਆਫ ਨੈਸ਼ਨਲ ਡਿਫੈਂਸ ਦੇ ਵਿੱਚ ਸਭ ਤੋਂ ਘੱਟ ਕਹਿਣਾ ਮੰਨਿਆ ਜਾ ਰਿਹਾ, ਲੋਐਸਟ ਕੰਪਲੀਐਂਸਸ ਆ, ਜਿਹੜੇ ਸਿਰਫ 60% ਜਿਹੜੇ ਜਨਵਰੀ ਦੇ ਵਿੱਚ, ਤੇ ਇੱਕ ਮਹੀਨਾ ਪਿੱਛੇ ਚਲੇ ਜਾਓ ਤਾਂ 31% ਸੀ ਸਿਰਫ। ਸੋ ਆਟਵਾ ਦੇ ਵਿੱਚ ਜਿਹੜੇ DND ਦੇ EMPLOYEE ਨੇ ਰੂਲ ਨਹੀਂ ਫੋਲੋ ਕਰ ਰਹੇ। ਨਵੰਬਰ ਦੇ ਵਿੱਚ 57% ਜਿਹੜੇ ਆਟਵਾ ਬੇਸਡ DND staff ਸੀਗਾ, ਉਹਨਾਂ ਨੇ ਜਿਹੜਾ ਇਹਨੂੰ ਮੰਨਿਆ ਤੇ 69% ਆਟਵਾ ਤੋਂ ਬਾਹਰ ਸੀ। ਮਤਲਬ ਬਾਹਰ ਨਾਲ ਜਿਹੜਾ CRA ਆ, ਕੈਨੇਡਾ ਰੈਵਨਿਊ ਏਜੰਸੀ ਆ, ਇਹਨਾਂ ਦੇ ਵਿੱਚ ਕਹਿਣਾ ਮੰਨਣ ਵਾਲੇ ਜਾਂ ਉਸ ਕਾਨੂੰਨ ਦੇ ਅਨੁਸਾਰ ਚੱਲਣ ਵਾਲੇ ਜ਼ਿਆਦਾ ਲੋਕ ਨੇ। ਲਗਭਗ 80% CRA ਦਾ ਸਟਾਫ ਫੋਲੋ ਕਰ ਰਿਹਾ ਇਹ ਰੂਲ ਦਸੰਬਰ ਦੇ ਵਿੱਚ ਜਦੋਂ ਅੰਕੜੇ ਦੇਖੇ ਗਏ ਸੀ। ਜਿਹੜੀ EMPLOYMENT and Social Development Canada ਆ, ESDC ਆ, ਉਹਨਾਂ ਦੇ ਵਿੱਚ ਸਟੈਡੀ ਆ, ਲਗਭਗ 75% ਸਟਾਫ ਇਹਨਾਂ ਦਾ ਰੂਲ ਫੋਲੋ ਕਰ ਰਿਹਾ ਆ ਸਤੰਬਰ ਤੋਂ ਲੈ ਕੇ। ਸੋ ਜਿਹੜੇ ਛੋਟੇ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਇਹ ਚੀਜ਼ ਵੇਰੀ ਕਰਦੀ ਆ। ਕੁਛ ਦੇ ਵਿੱਚ ਜਿਵੇਂ ਇਮੀਗ੍ਰੇਸ਼ਨ ਕੈਨੇਡਾ ਆ, 93% ਲੋਕ ਮਤਲਬ ਮੰਨ ਰਹੇ ਆ ਤੇ ਆਫਿਸ ਦੇ ਵਿੱਚ ਆ ਰਹੇ ਸੀ ਜਨਵਰੀ ਦੇ ਵਿੱਚ। ਦੂਜੇ ਜਿਹੜੇ ਆ, ਕਈਆਂ ਦੇ ਵਿੱਚ ਇਹ ਘੱਟ ਵੀ ਦੱਸੇ ਜਾ ਰਹੇ ਆ। ਔਰ ਕੁਛ ਇਹੋ ਜਿਹੇ ਕਰਮਚਾਰੀ ਵੀ ਆ ਜਿਨ੍ਹਾਂ ਨੇ ਕਦੇ ਘਰੋਂ ਕੰਮ ਕੀਤਾ ਹੀ ਨਹੀਂ। ਕਈ ਜਿਹੜੇ ਫਰੰਟ ਲਾਈਨ ਵਰਕਰਸ ਨੇ, ਜਿਵੇਂ ਜਿਹੜੇ ਫੂਡ ਇੰਸਪੈਕਸ਼ਨ ਦੇ ਵਿੱਚ ਨੇ ਜਾਂ ਔਨ ਸਾਈਟ ਕੰਮ ਕਰਦੇ ਆ, ਉਹ ਪੈਂਡੈਮਿਕ ਜਦੋਂ ਮੰਨ ਲਓ ਸ਼ੁਰੂ ਹੋਈ ਆ, ਉਦੋਂ ਤੋਂ ਲੈ ਕੇ ਉਹਨਾਂ ਨੇ ਕਦੇ ਘਰੋਂ ਕੰਮ ਕੀਤੇ ਨਹੀਂ, ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੈ ਵੀ ਉਹਨਾਂ ਤੋਂ ਘਰੋਂ ਕੀਤਾ ਹੀ ਨਹੀਂ ਜਾ ਸਕਦਾ। ਸੋ ਜਿਹੜੇ ਸੁਪਰਵਾਈਜ਼ਰ ਮੋਨੀਟਰ ਕਰ ਰਹੇ ਆ ਅਟੈਂਡੈਂਸ ਨੂੰ ਤੇ ਉਹ EMPLOYEES ਨੂੰ ਡਿਸਪਲਿਨ ਕਰ ਰਹੇ ਆ। ਸੋ ਇਹਦੇ ਲਈ ਜੁਰਮਾਨੇ ਵੀ ਹੈਗੇ ਆ।
ਪਰ ਆਮ ਤੌਰ ਤੇ ਹੁੰਦੇ ਨਹੀਂ। ਵਰਕਰਸ ਜਿਹੜੇ ਆ, ਉਹਨਾਂ ਨੂੰ ਜ਼ੁਬਾਨੀ ਜਾਂ ਲਿਖਤੀ ਵਾਰਨਿੰਗ ਵੀ ਦਿੱਤੀ ਜਾ ਸਕਦੀ ਹੈ, ਸਸਪੈਂਸ਼ਨ ਵੀ ਹੋ ਸਕਦੀ ਹੈ ਜਾਂ ਟਰਮੀਨੇਟ, ਨੌਕਰੀ ਤੋਂ ਵੀ ਕੱਢਿਆ ਜਾ ਸਕਦਾ। ਪਰ ਹਜੇ ਤੱਕ ਕੋਈ ਇੱਦਾਂ ਰਿਪੋਰਟ ਨਹੀਂ ਹੋਇਆ ਵੀ ਕਿਸੇ ਨੂੰ ਇਸ ਕੰਮ ਕਰਕੇ ਕੱਢ ਦਿੱਤਾ ਹੋਵੇ ਵੀ ਇਹ ਕਹਿਣਾ ਨਹੀਂ ਸੀ ਮੰਨਦਾ ਤੇ ਘਰੋਂ ਕੰਮ ਕਰਦਾ ਸੀ, ਕੰਮ ਦੇ ਉੱਤੇ ਨਹੀਂ ਆਉਂਦਾ ਸੀ। ਪਰ ਸਮੱਸਿਆ ਕੈਨੇਡਾ ਦੇ ਵਿੱਚ ਹਜੇ ਤੱਕ ਲੋਕਾਂ ਨੂੰ ਆਦਤ ਪੈ ਗਈ। ਲੋਕਾਂ ਦੀਆਂ ਦਲੀਲਾਂ ਆਪਣੀਆਂ ਨੇ ਇਸ ਗੱਲ ਦੇ ਵਿੱਚ। ਲੋਕ ਕਹਿੰਦੇ ਸਾਡੇ ਖਰਚੇ ਬਚਦੇ, ਤੁਸੀਂ ਕੰਮ ਕਰਾਉਣਾ, ਕੰਮ ਕਰਦੇ ਹਾਂ ਅਸੀਂ, ਕੰਮ ਅੱਗੇ ਤੋਂ ਵੀ ਵੱਧ ਕਰਦੇ ਹਾਂ, ਤੁਸੀਂ ਜਿੰਨਾ ਕਹੋ ਓਨਾ ਕਰਦੇ ਹਾਂ। ਜਿਹੜਾ ਬੰਦਾ ਹੁਣ ਦੂਜੇ ਸ਼ਹਿਰ ਦੇ ਵਿੱਚ ਮੰਨ ਲਓ ਜਾਂਦਾ ਹੈ, ਜੇ ਕਿਸੇ ਨੇ ਸਰੀ ਤੋਂ ਵੈਨਕੂਵਰ ਜਾਂ ਡਾਊਨਟਾਊਨ ਕਿਤੇ ਕੰਮ ਕਰਨ ਜਾਣਾ ਜਾਂ ਟੋਰਾਂਟੋ ਡਾਊਨਟਾਊਨ ਦੇ ਵਿੱਚ ਜਾਣਾ ਆ, ਉਹਨੂੰ ਘੰਟਾ ਜਾਣ ਲੱਗਦਾ, ਘੰਟਾ ਆਉਣ ਲੱਗਦਾ। ਇੱਕ ਉਹਨੂੰ ਕਾਰ ਰੱਖਣੀ ਪੈਂਦੀ ਆ ਕਿਸੇ ਸਟੇਸ਼ਨ ਤੱਕ ਜਾਣ ਦੇ ਲਈ, ਉਹਨੂੰ ਬਾਹਰ ਖਾਣਾ ਖਾਣਾ ਪੈਂਦਾ, ਉਹਨੂੰ ਕੱਪੜਾ ਸਾਰਾ ਕੁਝ ਕਰਨਾ ਪੈਂਦਾ। ਉਹ ਇੱਕ ਐਡੀਸ਼ਨਲ ਖਰਚਾ ਜਿਹੜਾ ਉਹਦੇ ਸਿਰ ਦੇ ਉੱਤੇ ਪੈ ਗਿਆ। ਜੇ ਉਹ ਘਰੋਂ ਹੀ ਕੰਮ ਕਰਦਾ ਹੈ ਤਾਂ ਸ਼ਾਇਦ ਕੰਮ ਜ਼ਿਆਦਾ ਕਰ ਦੇਵੇ ਤੇ ਉਹਦਾ ਖਰਚਾ ਵੀ ਘੱਟ ਹੋਵੇ।